ਸਾਰਿਆਂ ਨੂੰ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ ਪੀਜ਼ੇ ਦੀ। ਪੀਜ਼ਾ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਵਾਂਗੇ, ਨਾ ਤਾਂ ਆਪਾਂ ਮੈਦਾ ਵਰਤਾਂਗੇ ਤੇ ਨਾ ਕਣਕ ਦਾ ਆਟਾ ਵਰਤਾਂਗੇ। ਜੁੜੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਜੀ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਇੱਧਰ ਆਪਾਂ ਨੇ ਲੈ ਲਿਆ ਜੀ ਲਸਣ ਦੀਆਂ ਦੋ ਚਾਰ ਗੰਢਾਂ, ਇੱਧਰ ਲੈ ਲਿਆ ਆਪਾਂ ਨੇ ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ। ਇਹਨਾਂ ਨੂੰ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਇੱਧਰ ਆਪਾਂ ਗੈਸ ਬਾਲ ਲੈਂਦੇ ਹਾਂ ਜੀ, ਉੱਪਰ ਧਰ ਲੈਂਦੇ ਹਾਂ ਕੜਾਹੀ। ਕੜਾਹੀ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲੈਂਦੇ ਹਾਂ। ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ। ਇੱਕ ਚਮਚ ਆਪਾਂ ਪਾ ਲੈਂਦੇ ਹਾਂ ਦੇਸੀ ਘੀ ਦਾ, ਕਿਉਂਕਿ ਜੇ ਤਾਂ ਆਪਾਂ ਨੇ ਬਣਾਉਣਾ ਹੁੰਦਾ ਜੀ ਹਵਨ 'ਚ, ਫਿਰ ਤਾਂ ਆਪਾਂ ਨੂੰ ਸਬਜ਼ੀਆਂ ਨੂੰ ਥੋੜ੍ਹਾ ਜਿਹਾ ਫਰਾਈ ਕਰਨ ਦੀ ਲੋੜ ਨਹੀਂ ਤੀ, ਫਿਰ ਤਾਂ ਉਹ ਹਵਨ 'ਚ ਤਾਂ ਆਪੇ ਪੱਕ ਜਾਂਦੀ। ਹੁਣ ਆਪਾਂ ਥੋੜ੍ਹੀਆਂ ਜਿਹੀਆਂ ਸਬਜ਼ੀ ਨੂੰ ਪਕਾਵਾਂਗੇ, ਜਿੰਨੀਆਂ ਕੁ ਨਾਲ ਵੀ ਟੇਸਟ ਵਧੀਆ ਹੋ ਜੇ ਉਨਾ ਕੁ ਆਪਾਂ ਸਬਜ਼ੀ ਨੂੰ ਪਕਾਵਾਂਗੇ। ਘੀ ਆਪਣਾ ਗਰਮ ਹੋ ਗਿਆ ਜੀ, ਹੁਣ ਇਹਦੇ ਵਿੱਚ ਐਡ ਕਰ ਲੈਂਦੇ ਆਪਾਂ ਲਸਣ। ਲਸਣ ਨੂੰ ਆਪਾਂ ਫਰਾਈ ਥੋੜ੍ਹਾ ਜਿਹਾ ਕਰ ਲੈਂਦੇ ਹਾਂ, ਬਰਾਊਨ ਕਰ ਲੈਂਦੇ ਹਾਂ। ਲਓ ਜੀ, ਲਸਣ ਆਪਣਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਪਿਆਜ਼ ਤੇ ਨਾਲ ਹੀ ਕਰ ਲੈਂਦੇ ਹਾਂ ਸ਼ਿਮਲਾ ਮਿਰਚ। ਇਹਨਾਂ ਨੂੰ ਆਪਾਂ ਇੱਕ ਦੋ ਮਿੰਟ ਲਈ ਕੁੱਕ ਕਰ ਲੈਂਦੇ ਹਾਂ। ਲਓ ਜੀ, ਪਿਆਜ਼ ਤੇ ਸ਼ਿਮਲਾ ਮਿਰਚ ਆਪਣੀ ਪੱਕ ਗਈ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲੈਂਦੇ ਹਾਂ ਟਮਾਟਰ। ਟਮਾਟਰਾਂ ਨੂੰ ਵੀ ਆਪਾਂ ਇੱਕ ਦੋ ਮਿੰਟ ਲਈ ਪਕਾ ਲੈਂਦੇ ਹਾਂ। ਇਹਦੇ ਪਿਛਲਾ ਟਮਾਟਰਾਂ ਦੇ ਵਿੱਚੋਂ ਆਪਾਂ ਨੇ ਬੀਜ ਕੱਢਤੇ ਜੀ, ਕੱਲਾ ਉੱਪਰਲਾ ਛਿਲਕਾ ਆਪਾਂ ਨੇ ਕੱਟ ਲਿਆ, ਬੀਜਾਂ ਵਾਲਾ ਪਾਰਟ ਵਿੱਚੋਂ ਕੱਢਤਾ। ਲਓ ਜੀ, ਸਬਜ਼ੀਆਂ ਆਪਣੀਆਂ ਪੱਕ ਗਈਆਂ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਸਿਮ ਤੇ। ਲਓ ਜੀ, ਇਹਦੇ ਵਿੱਚ ਹੁਣ ਆਪਾਂ ਪਾ ਲੈਂਦੇ ਹਾਂ ਥੋੜ੍ਹਾ ਜਿਹਾ ਨਮਕ, ਥੋੜ੍ਹਾ ਜਿਹਾ ਪਾਵਾਂਗੇ ਜਿੰਨੀਆਂ ਕੁ ਸਬਜ਼ੀਆਂ ਨੇ। ਥੋੜ੍ਹੀ ਜਿਹੀ ਆਪਾਂ ਪਾ ਲਵਾਂਗੇ ਮਿਰਚ। ਚੁਟਕੀ ਕੁ ਆਪਾਂ ਪਾ ਲੈਂਦੇ ਹਾਂ ਜੀ ਘਰ ਦੀ ਪੀਸੀ ਹੋਈ ਆਪਣੀ ਚਿੱਲੀ ਫਲੇਕਸ। ਬਸ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਠੰਡਾ ਕਰ ਲੈਂਦੇ ਹਾਂ। ਲਓ ਜੀ, ਇੱਧਰ ਆਪਾਂ ਦੁਬਾਰਾ ਗੈਸ ਬਾਲ ਲੈਂਦੇ ਹਾਂ, ਉੱਪਰ ਧਰ ਲੈਂਦੇ ਹਾਂ ਤਵਾ। ਤਵੇ ਨੂੰ ਆਪਾਂ ਗਰਮ ਹੋਣ ਲਈ ਧਰ ਦਿੰਦੇ ਹਾਂ। ਲਓ ਜੀ, ਇੱਧਰ ਆਪਾਂ ਨੇ ਲੈ ਲਿਆ ਇੱਕ ਕਾਗਜ਼ ਤੇ ਇਹਦੇ ਉੱਪਰ ਆਪਾਂ ਲੈ ਲਿਆ ਆਟਾ। ਆਟਾ ਆਪਾਂ ਨੇ ਪਹਿਲਾਂ ਤਿਆਰ ਕਰਕੇ ਰੱਖ ਲਿਆ ਸੀ। ਇਹਨਾਂ ਨੂੰ ਆਪਾਂ ਦੋ ਦੋ ਹਿੱਸਿਆਂ 'ਚ ਕਰ ਲੈਂਦੇ ਹਾਂ।
ਹੁਣ ਇਹਦਾ ਆਟੇ ਦਾ ਆਪਾਂ ਚੰਗੀ ਤਰ੍ਹਾਂ ਇੱਕ ਵੱਡੀ ਸਾਰੀ ਰੋਟੀ ਬਣਾ ਲੈਂਦੇ ਹਾਂ, ਇਦਾਂ ਕਰ ਕਰਕੇ। ਲਓ ਜੀ, ਰੋਟੀ ਆਪਾਂ ਨੇ ਵਧਾ ਲਈ ਚੰਗੀ ਤਰ੍ਹਾਂ। ਰੋਟੀ ਆਪਣੀ ਹੋ ਗਈ ਹੁਣ ਤਿਆਰ। ਲਓ ਜੀ, ਰੋਟੀ ਆਪਣੀ ਤਿਆਰ ਹੋ ਗਈ। ਹੁਣ ਇਹਨੂੰ ਆਪਾਂ ਲਿਫਾਫਾ ਲਾਹ ਦਿੰਦੇ ਹਾਂ। ਇੱਧਰ ਆਪਣਾ ਤਵਾ ਵੀ ਗਰਮ ਹੋ ਗਿਆ। ਆਪਾਂ ਤਵੇ ਦੇ ਉੱਪਰ ਬੇਸ ਨੂੰ ਪਾ ਲੈਂਦੇ ਹਾਂ, ਜਿਹੜਾ ਆਪਾਂ ਨੇ ਬੇਸ ਤਿਆਰ ਕੀਤਾ। ਲਓ ਜੀ, ਹੁਣ ਇੱਕ ਚਾਕੂ ਲੈ ਕੇ ਆਪਾਂ ਇਹਦੇ ਵਿੱਚ ਗਲੀਆਂ ਕੱਢ ਦਿੰਦੇ ਹਾਂ ਇਦਾਂ ਵਿੱਚ, ਤਾਂ ਜਿਹੜਾ ਆਪਣਾ ਬੇਸ ਆ ਚੰਗੀ ਤਰ੍ਹਾਂ ਪੱਕ ਜਾਵੇ। ਲਓ ਜੀ, ਲਓ ਜੀ, ਇੱਕ ਪਾਸਾ ਆਪਣੇ ਬੇਸ ਦਾ ਪੱਕ ਗਿਆ। ਆਪਾਂ ਹੁਣ ਇਹਦਾ ਪਾਸਾ ਪਲਟਾ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਦਾ ਦੂਜਾ ਪਾਸਾ ਕੁੱਕ ਕਰ ਲੈਂਦੇ ਹਾਂ। ਲਓ ਜੀ, ਬੇਸ ਆਪਣਾ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਨੀਚੇ ਲਾਹ ਲੈਂਦੇ ਹਾਂ। ਇਹਨੂੰ ਆਪਾਂ ਲਾਹ ਲੈਂਦੇ ਹਾਂ ਨੀਚੇ, ਪਲੇਟ ਦੇ ਵਿੱਚ ਰੱਖ ਲੈਂਦੇ ਹਾਂ। ਲਓ ਜੀ, ਬੇਸ ਤਿਆਰ ਹੋਣ ਤੋਂ ਬਾਅਦ ਹੁਣ ਇਹਦੇ ਉੱਪਰ ਆਪਾਂ ਲਾ ਲੈਂਦੇ ਪੀਜ਼ਾ ਸੌਸ। ਸੌਸ ਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਪੀਜ਼ੇ ਦੇ ਉੱਪਰ ਖੜਿਆ ਲੈਂਦੇ ਹਾਂ, ਇੱਦਾਂ ਫੈਲਾ ਲੈਂਦੇ ਹਾਂ। ਇਹਨੂੰ ਖਿਲਾਉਣ ਤੋਂ ਬਾਅਦ ਜੀ ਉੱਪਰ ਆਪਾਂ ਜਿਹੜੀਆਂ ਸਬਜ਼ੀਆਂ ਤਿਆਰ ਕਰੀਆਂ ਤੀਆਂ ਉਹ ਪਾ ਲੈਂਦੇ ਹਾਂ। ਸਾਰੇ ਪੀਜ਼ੇ ਦੇ ਉੱਪਰ ਆਪਾਂ ਸਬਜ਼ੀਆਂ ਨੂੰ ਪਾ ਲੈਂਦੇ ਹਾਂ। ਲਓ ਜੀ, ਸਬਜ਼ੀਆਂ ਪਾਉਣ ਤੋਂ ਬਾਅਦ ਉੱਪਰ ਆਪਾਂ ਪੀਜ਼ੇ ਦੇ ਪਾ ਲੈਂਦੇ ਹਾਂ ਚੀਜ਼। ਸਾਰੇ ਪੀਜ਼ੇ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਚੀਜ਼ ਪਾ ਲੈਂਦੇ ਹਾਂ।
ਚੀਜ਼ ਉਹੀ ਹੈ ਜੀ ਜਿਹੜੀ ਉਦਣ ਆਪਾਂ ਨੇ ਬਣਾਈ ਤੀ ਪਿਛਲੀ ਵੀਡੀਓ 'ਚ। ਇੱਧਰ ਗੈਸ ਆਪਣਾ ਚੱਲੇ ਰਿਹਾ ਜੀ ਤਵੇ ਤੇ। ਹੁਣ ਜਿਹੜਾ ਆਪਾਂ ਨੇ ਆਹ ਪੀਜ਼ਾ ਤਿਆਰ ਕੀਤਾ, ਇਹਨੂੰ ਤਵੇ ਦੇ ਉੱਪਰ ਰੱਖ ਲੈਂਦੇ ਹਾਂ, ਕਿਉਂਕਿ ਸਾਰਾ ਕੁਝ ਆਪਣਾ ਪੱਕਿਆ ਹੋਇਆ ਜੀ, ਬਸ ਇੱਕ ਚੀਜ਼ ਇਹ ਆਪਾਂ ਨੇ ਮੈਲਟ ਕਰਨੀ ਆ। ਉੱਪਰੋਂ ਆਪਾਂ ਇੱਦਾਂ ਢੱਕ ਦਿੰਨੇ ਹਾਂ। ਤੁਸੀਂ ਕਿਸੇ ਵੱਡੇ ਭਾਂਡੇ ਬਰਤਨ ਨਾਲ ਵੀ ਢੱਕ ਸਕਦੇ ਹੋ, ਕੋਈ ਢੱਕਣ ਹੈਗਾ ਤਾਂ ਵੱਡਾ। ਹੁਣ ਆਪਾਂ ਇਹਨੂੰ ਦੋ ਚਾਰ ਮਿੰਟ ਲਈ ਇੱਦਾਂ ਹੀ ਢੱਕ ਕੇ ਰੱਖ ਦਿੰਨੇ ਹਾਂ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਵੀ ਆਪਣਾ ਪੀਜ਼ਾ ਬਣਿਆ ਜਾਂ ਨਹੀਂ। ਲਓ ਜੀ, ਪੀਜ਼ਾ ਆਪਣਾ ਪੱਕ ਗਿਆ, ਚੀਜ਼ ਬਿਲਕੁਲ ਮੈਲਟ ਹੋ ਗਈ ਸਾਰੇ ਪੀਜ਼ੇ ਦੇ ਉੱਪਰ। ਥੋੜ੍ਹਾ ਜਿਹਾ ਆਪਾਂ ਹੋਰ ਪਕਾ ਲੈਂਦੇ ਹਾਂ। ਲਓ ਜੀ, ਦੋ ਤਿੰਨ ਮਿੰਟ ਦੇ ਬਾਅਦ ਪੀਜ਼ਾ ਆਪਣਾ ਬਣ ਗਿਆ। ਹੁਣ ਇਹਨੂੰ ਆਪਾਂ ਲਾਹ ਲੈਂਦੇ ਹਾਂ ਗੈਸ ਤੋਂ ਨੀਚੇ। ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਠੰਡਾ ਕਰਕੇ ਫਿਰ ਕੱਟਦੇ ਹਾਂ ਜੀ। ਲਓ ਜੀ, ਪੀਜ਼ਾ ਆਪਾਂ ਨੇ ਗੈਸ ਤੋਂ ਲਾਹ ਲਿਆ ਨੀਚੇ। ਹੁਣ ਇਹਨੂੰ ਆਪਾਂ ਇਹ ਪਲੇਟ ਚੋਂ ਕੱਢ ਕੇ, ਕਿਉਂਕਿ ਇਹ ਪਲੇਟ ਆਪਣੀ ਗਰਮ ਆ, ਦੂਜੀ ਪਲੇਟ ਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਦੇਖੋ ਪੀਜ਼ਾ ਆਪਣਾ ਬਣ ਗਿਆ। ਹੁਣ ਇਹਨੂੰ ਆਪਾਂ ਕੱਟ ਲੈਂਦੇ ਹਾਂ ਕਟਰ ਦੇ ਨਾਲ। ਲਓ ਜੀ, ਪੀਜ਼ਾ ਆਪਾਂ ਨੇ ਕੱਟ ਲਿਆ। ਲਓ ਜੀ, ਦੇਖੋ ਨੀਚੋਂ ਵੀ ਜਮੀ ਐ ਨਹੀਂ ਹੋਇਆ ਵੀ ਮੱਚ ਗਿਆ, ਕਿੰਨਾ ਵਧੀਆ ਆਪਣਾ ਪੀਜ਼ਾ ਬਣਿਆ। ਤੁਸੀਂ ਵੀ ਆਪਦੇ ਬੱਚਿਆਂ ਨੂੰ ਜ਼ਰੂਰ ਘਰੇ ਬਣਾ ਕੇ ਖਵਾਓ ਜੀ, ਕਿਉਂਕਿ ਬਾਹਰਲੀਆਂ ਚੀਜ਼ਾਂ 'ਚ ਰਲਾਵਟ ਬਹੁਤ ਆ। ਇਹ ਆਪਾਂ ਨੇ ਜਿਹੜਾ ਬੇਸ ਬਣਾਇਆ ਜੀ, ਇਹ ਬਣਾਇਆ ਆਪਾਂ ਨੇ ਮੱਕੀ ਦੇ ਆਟੇ ਦਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।